ਜਿਨ੍ਹਾਂ ਨੂੰ ਡਾਕਟਰਾਂ ਨੇ ਜਵਾਬ ਦਿੱਤਾ ਹੁੰਦਾ ਹੈ, ਇਹ ਜੋਤ ਦਾ ਪ੍ਰਸ਼ਾਦ ਲਾਉਂਦੇ ਆ ਤੇ ਬੜੀ ਕਿਰਪਾ ਹੋ ਜਾਂਦੀ ਆ।
ਸੰਗਤ ਬਾਬਾ ਦੀਪ ਸਿੰਘ ਦੇ ਦਰਬਾਰ ਤੇ ਨਤਮਸਤਕ ਹੋਣ ਵਾਸਤੇ ਆਉਂਦੀ ਆ, ਜੋ ਬਹੁਤ ਵੱਡੀ ਗਿਣਤੀ 'ਚ ਆਉਂਦੀ ਹੈ। ਉਹ ਜੋਤ ਦਾ ਜਿਹੜਾ ਘਿਓ ਜੋਤ 'ਚ ਪੈਂਦਾ ਔਰ ਇੱਥੋਂ ਹੀ ਘਿਓ ਥੋੜਾ ਜਿਹਾ ਸੰਗਤ ਭਾਵਨਾ ਨਾਲ, ਸਤਿਕਾਰ ਨਾਲ ਆਪਣੇ ਘਰ ਲੈ ਕੇ ਜਾਂਦੀ ਆ। ਕੋਈ ਗੋਡਾ ਮੋਢਾ ਦਰਦ ਹੁੰਦਾ, ਸੰਗਤ ਦੀ ਭਾਵਨਾ ਵਾ, ਸੰਗਤ ਲਾਉਂਦੀ ਆ ਔਰ ਗੁਰੂ ਬਾਬਾ ਦੀਪ ਸਿੰਘ ਉਹਨਾਂ ਨੂੰ ਤੰਦਰੁਸਤੀ ਬਖਸ਼ਦਾ।
ਹਰ ਤਰ੍ਹਾਂ ਦਾ ਰੋਗ, ਕੈਂਸਰ, ਬਵਾਸੀਰ, ਜਿਹੋ ਜਿਹੀ ਕੋਈ ਭਾਵਨਾ ਲੈ ਕੇ ਆਉਂਦਾ, ਉਹ ਇੱਥੇ ਭਾਵਨਾ ਹੋਣੀ ਚਾਹੀਦੀ ਹੈ। ਪ੍ਰਸ਼ਾਦ ਤੌਰ ਤੇ ਸਵਾ ਮਹੀਨਾ ਭਾਵਨਾ ਨਾਲ ਲਾਵੇ, ਸਾਰੇ ਦਰਦ ਦੁੱਖ ਦਲਿੱਦਰ ਦੂਰ ਹੋ ਜਾਂਦੇ।
ਜੋਤ ਦਾ ਪ੍ਰਸ਼ਾਦ ਘਰੇ ਲੈ ਕੇ ਚੱਲੇ ਅਸੀਂ। ਮਹਾਰਾਜ ਸਾਰੇ ਦੁੱਖ ਦਲਿੱਦਰ ਦੂਰ ਕਰਦਾ ਇਹਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਮੌਜੂਦ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੇ, ਜਿੱਥੇ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਗੁਰਦੁਆਰਾ ਸ਼ਹੀਦਗੰਜ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਜੋਤ ਦੀ ਕੀ ਮਹੱਤਤਾ ਹੈ। ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਨੇ ਇੱਥੋਂ ਜੋਤ ਦਾ ਜਿਹੜਾ ਘਿਓ ਹੈ ਉਹ ਆਪਣੇ ਘਰ ਲੈ ਕੇ ਜਾਂਦੀਆਂ ਨੇ। ਜੋਤ ਚੜਾਉਂਦੇ ਜਿਹੜਾ ਘਿਓ ਹੈ ਉਹ ਚੜਾਉਂਦੀਆਂ ਵੀ ਨੇ ਜੋਤ ਦੇ ਲਈ ਅਤੇ ਜਿਹੜੀ ਜੋਤ ਦਾ ਘਿਓ ਹੈ ਉਹ ਘਰ ਲੈ ਕੇ ਜਾਂਦੀਆਂ ਨੇ ਤੇ ਜਿਨ੍ਹਾਂ ਦੇ ਦੁੱਖ ਦਰਦ ਨੇ, ਬਿਮਾਰੀਆਂ ਨੇ, ਉਹ ਕੱਟੀਆਂ ਜਾਂਦੀਆਂ ਨੇ। ਗੱਲਬਾਤ ਕਰਦੇ ਹਾਂ ਬਾਬਾ ਜੀ ਨਾਲ। ਹਾਂਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਕੀ ਕਹਿਣਾ ਚਾਹੋਗੇ ਕਿ ਜਿਹੜੀਆਂ ਸੰਗਤਾਂ ਇੱਥੇ ਘਿਓ ਦੀ ਜਿਹੜੀ ਜੋਤ ਦਾ ਘਿਓ ਹੈ ਉਹ ਘਰ ਲੈ ਕੇ ਜਾਂਦੀਆਂ ਨੇ, ਉਹਨਾਂ ਦੇ ਦੁੱਖ ਦਰਦ ਦੂਰ ਹੁੰਦੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅੱਜ ਆਪਾਂ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਦੇ ਦਰਬਾਰ ਤੇ ਖੜੇ ਆ। ਐਤਵਾਰ ਸੰਗਤ ਦਾ ਜਿਹੜਾ ਰਸ਼ ਆ, ਸੰਗਤ ਬਾਬਾ ਦੀਪ ਸਿੰਘ ਦੇ ਦਰਬਾਰ ਤੇ ਨਤਮਸਤਕ ਹੋਣ ਵਾਸਤੇ ਆਉਂਦੀ ਆ, ਜੋ ਬਹੁਤ ਵੱਡੀ ਗਿਣਤੀ 'ਚ ਆਉਂਦੀ ਆ। ਆਪ ਜੀ ਦੇਖ ਕੇ ਸਾਰੇ ਘੁੰਮੇ ਹੋ, ਲੰਗਰ ਹਾਲ ਦੇ ਵਿੱਚ ਬਾਹਰ ਸੜਕਾਂ ਤੇ ਚਾਰ ਚੁਫੇਰੇ ਸੰਗਤ ਬੈਠੀ ਹੈ। ਸੰਗਤ ਦਾ ਐਡਾ ਵੱਡਾ ਇਕੱਠ, ਬਾਬਾ ਦੀਪ ਸਿੰਘ ਨਾਲ ਸੰਗਤ ਇੰਨਾ ਪਿਆਰ ਕਰਦੀ ਹੈ ਕਿ ਬਹੁਤ ਲੱਖਾਂ ਦੀ ਕਤਾਰ ਤੇ ਸੰਗਤ ਇੱਥੇ ਆਉਂਦੀ ਹੈ। ਜਿਹੜੀ ਆਪ ਜੀ ਨੇ ਗੱਲ ਕੀਤੀ ਜੋਤ ਦੀ, ਸੰਗਤ ਦੀ ਭਾਵਨਾ ਵਾ, ਸੰਗਤ ਦੀ ਸ਼ਰਧਾ ਵਾ। ਸੰਗਤ ਬਾਹਰੋਂ ਘਿਓ ਦਾ ਪ੍ਰਸ਼ਾਦ ਦੇਸੀ ਘਿਓ ਦਾ ਲੈਂਦੀ ਆ। ਜਿੱਦਾਂ ਵੀ ਕਿਸੇ ਦੀ ਭਾਵਨਾ, ਕੋਈ ਦਸ ਰੁਪਏ ਦਾ ਲਵੇ, ਕੋਈ ਵੀਹ ਦਾ ਲਵੇ, ਕੋਈ ਸੌ ਦਾ ਲਵੇ, ਕੋਈ ਪੀਪਾ ਲਿਆਵੇ, ਕੋਈ ਪੰਜ ਪੀਪੇ ਲੈ ਕੇ ਆਵੇ। ਉਹ ਜੋਤ ਦਾ ਜਿਹੜਾ ਘਿਓ ਜੋਤ 'ਚ ਪੈਂਦਾ ਔਰ ਇੱਥੋਂ ਹੀ ਘਿਓ ਥੋੜਾ ਜਿਹਾ ਸੰਗਤ ਭਾਵਨਾ ਨਾਲ, ਸਤਿਕਾਰ ਨਾਲ ਆਪਣੇ ਘਰ ਲੈ ਕੇ ਜਾਂਦੀ ਆ। ਸੰਗਤ ਆਪਦੇ ਸਰੀਰ ਤੇ ਮਲਦੀ ਹੈ, ਕਿਤੇ ਵੀ ਸਰੀਰ ਕੋਈ ਗੋਡਾ ਮੋਢਾ ਦਰਦ ਹੁੰਦਾ, ਸੰਗਤ ਦੀ ਭਾਵਨਾ ਵਾ, ਸੰਗਤ ਲਾਉਂਦੀ ਆ ਔਰ ਗੁਰੂ ਬਾਬਾ ਦੀਪ ਸਿੰਘ ਉਹਨਾਂ ਨੂੰ ਤੰਦਰੁਸਤੀ ਬਖਸ਼ਦਾ, ਕਿਉਂਕਿ ਬਾਬਾ ਦੀਪ ਸਿੰਘ ਦਰ ਤੇ ਜਿਹੜਾ ਵੀ ਆਉਂਦਾ ਉਹ ਝੋਲੀਆਂ ਭਰ ਕੇ ਜਾਂਦਾ, ਇੱਥੋਂ ਖਾਲੀ ਕੋਈ ਨਹੀਂ ਜਾਂਦਾ।
ਸੋ ਤੁਸੀਂ ਸੁਣਿਆ ਕਿ ਬਾਬਾ ਜੀ ਨੇ ਜਿਹੜੀ ਹੈ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਇੱਥੇ ਜਿਹੜੀ ਜੋਤ ਹੈ, ਉੱਥੋਂ ਦੇ ਘਿਓ ਦੀ ਜਿਹੜੀ ਮਹੱਤਤਾ, ਜੋਤ ਦੀ ਮਹੱਤਤਾ ਉਹ ਦੱਸੀ ਹੈ ਕਿ ਕਿਸ ਤਰ੍ਹਾਂ ਸੰਗਤ ਜਿਹੜੀ ਹੈ ਇੱਥੇ ਜੋਤ ਤੇ ਪਹਿਲਾਂ ਘਿਓ ਜਿਹੜਾ ਹੈ ਉਹ ਚੜਾਉਂਦੀਆਂ ਨੇ ਤੇ ਉਸ ਤੋਂ ਬਾਅਦ ਇੱਥੋਂ ਹੀ ਜਿਹੜਾ ਜੋਤ ਦਾ ਘਿਓ ਹੈ ਉਹ ਆਪਣੇ ਘਰ ਲੈ ਕੇ ਜਾਂਦੀਆਂ ਨੇ ਤੇ ਉਹਨਾਂ ਦੇ ਜਿਹੜੇ ਕਸ਼ਟ ਨੇ ਉਹ ਦੂਰ ਹੋ ਜਾਂਦੇ ਨੇ। ਸੰਗਤ ਦੀ ਸੇਵਾ ਭਾਵਨਾ ਹੈ ਇੱਥੋਂ ਦੀ ਜਿਹੜੇ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੋਂ ਜਿਹੜੀ ਉਹਨਾਂ ਦੀ ਸ਼ਰਧਾ ਹੈ, ਜਿੱਥੋਂ ਇਹ ਸੰਗਤ ਜਿਹੜੀ ਹੈ, ਤੁਸੀਂ ਤਸਵੀਰਾਂ ਵਿੱਚ ਵੀ ਦੇਖ ਸਕਦੇ ਹੋ ਕਿ ਸੰਗਤ ਜਿਹੜੀ ਹੈ ਆਪਣੇ ਘਰ ਜਿਹੜੀ ਡੱਬੀਆਂ ਦੇ ਵਿੱਚ ਜਿਹੜਾ ਇਹ ਜੋਤ ਦਾ ਘਿਓ ਹੈ ਉਹ ਲੈ ਕੇ ਜਾਂਦੀ ਹੈ। ਸ਼ਰਧਾ ਸੰਗਤ ਦੀ ਅਥਾਹ ਤੁਸੀਂ ਦੇਖ ਸਕਦੇ ਹੋ ਕਿ ਉਹ ਲੈ ਕੇ ਜਾਂਦੀ ਹੈ ਅਤੇ ਉਹਨਾਂ ਦੇ ਜਿਹੜੇ ਦੁੱਖ ਦਰਦ ਨੇ, ਕਸ਼ਟ ਨੇ, ਉਹ ਦੂਰ ਹੁੰਦੇ ਨੇ। ਹਰ ਕੋਈ ਇੱਥੇ ਜਿਹੜੀ ਜੋਤ ਹੈ ਉਹਦੀ ਜਿਹੜੀ ਘਿਓ ਹੈ ਉਹ ਆਪਣੇ ਘਰ ਲੈ ਕੇ ਜਾਂਦਾ ਹੈ ਤੇ ਉਹਨਾਂ ਦੇ ਉਹਨਾਂ ਦੀ ਭਾਵਨਾ ਹੈ, ਉਹਨਾਂ ਦੀ ਅਥਾਹ ਸ਼ਰਧਾ ਹੈ ਇੱਥੇ ਦਰ ਇਸ ਦਰ ਤੇ ਕਿ ਜੋ ਵੀ ਇੱਥੋਂ ਘਿਓ ਲੈ ਕੇ ਜਾਂਦਾ ਹੈ ਉਹਨਾਂ ਦੇ ਜਿਹੜੇ ਕਸ਼ਟ ਨੇ ਉਹ ਦੂਰ ਹੋ ਜਾਂਦੇ ਨੇ। ਬਾਬਾ ਜੀ ਨਾਲ ਹੋਰ ਵੀ ਸ- ਜਿਹੜੇ ਨੇ ਇੱਥੋਂ ਦੇ ਸੇਵਾਦਾਰ ਗੱਲਬਾਤ ਕਰਦੇ ਆ।
ਵਾਹਿਗੁਰੂ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੋਤ ਦੀ ਮਹੱਤਤਾ ਕੀ ਹੈ, ਦੱਸੋ ਸਾਨੂੰ ਕਿ ਸਾਰੀ ਸੰਗਤ ਇੱਥੋਂ ਜੋਤ ਜਿਹੜਾ ਹੈ ਉਹ ਘਿਓ ਜਿਹੜਾ ਘਰ ਲੈ ਕੇ ਜਾਂਦੀ।
ਜੋਤ ਦੀ ਮਹੱਤਤਾ ਜੀ, ਸ਼ਹੀਦਾਂ ਸਿੰਘਾਂ ਦਾ ਪਹਿਰਾ ਹੁੰਦਾ ਇੱਥੇ। ਸ਼ਹੀਦ ਸਿੰਘਾਂ ਦੇ ਪਹਿਰੇ ਹੋਣ ਕਰਕੇ ਜੋਤ ਪਵਿੱਤਰ ਹੋ ਜਾਂਦੀ ਹੈ। ਇਹ ਜੋਤ ਦਾ ਪ੍ਰਸ਼ਾਦ ਭਾਵਨਾ ਨਾਲ ਜੋ ਲੈਂਦਾ, ਉਹਦੇ ਦੁੱਖ ਦਲਿੱਦਰ ਦੂਰ ਹੁੰਦੇ ਆ। ਹਰ ਤਰ੍ਹਾਂ ਦਾ ਰੋਗ, ਕੈਂਸਰ, ਬਵਾਸੀਰ, ਜਿਹੋ ਜਿਹੀ ਕੋਈ ਭਾਵਨਾ ਲੈ ਕੇ ਆਉਂਦਾ, ਉਹ ਇੱਥੇ ਭਾਵਨਾ ਹੋਣੀ ਚਾਹੀਦੀ ਹੈ। ਪ੍ਰਸ਼ਾਦ ਤੌਰ ਤੇ ਸਵਾ ਮਹੀਨਾ ਭਾਵਨਾ ਨਾਲ ਲਾਵੇ, ਸਾਰੇ ਦਲਿੱਦਰ ਦੁੱਖ ਦਲਿੱਦਰ ਦੂਰ ਹੋ ਜਾਂਦੇ ਆ। ਤੇ ਪ੍ਰਸ਼ਾਦ ਸੰਗਤ ਚੜਾਉਂਦੀ ਵੀ ਆ ਤੇ ਇਹ ਪ੍ਰਸ਼ਾਦ ਘਰ ਵੀ ਲੈ ਕੇ ਜਾਂਦੀ ਆ। ਦੂਰ ਦੁਰਾਡੇ ਬਾਹਰਲੇ ਮੁਲਕ ਤੱਕ ਇਹ ਪ੍ਰਸ਼ਾਦ ਜਾਂਦਾ।
ਗੱਲਬਾਤ ਕਰਾਂਗੇ, ਜੋਤ ਲੈਣ ਆਏ ਹੋ, ਕੀ ਕਹਿਣਾ ਚਾਹੋਗੇ ਤੁਸੀਂ ਬਾਬਾ ਜੀ?
ਜੋਤ ਦਾ ਪ੍ਰਸ਼ਾਦ ਘਰੇ ਲੈ ਕੇ ਚੱਲੇ ਅਸੀਂ। ਮਹਾਰਾਜ ਸਾਰੇ ਦੁੱਖ ਦਲਿੱਦਰ ਦੂਰ ਕਰਦਾ ਇਹਦੇ ਨਾਲ।
ਸੋ ਇਹ ਤੁਸੀਂ ਦੇਖਿਆ ਕਿ ਸੰਗਤ ਜਿਹੜੀ ਹੈ ਇੱਥੋਂ ਜੋਤ ਦਾ ਪ੍ਰਸ਼ਾਦ ਲੈ ਕੇ ਜਾਂਦੀ ਹੈ ਤੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੀ ਇਹ ਜੋਤ ਜਦੋਂ ਉਹ ਘਰ ਲੈ ਕੇ ਜਾਂਦੇ ਨੇ ਤੇ ਜਿਨ੍ਹਾਂ ਨੂੰ ਵੀ ਕੋਈ ਬਿਮਾਰੀ, ਕੋਈ ਵੀ ਕਿਸੇ ਤਰ੍ਹਾਂ ਦੀ ਵੀ ਜਿਹੜੀ ਬਿਮਾਰੀ ਹੁੰਦੀ ਹੈ, ਉਹ ਜਦੋਂ ਉਹ ਇਸ ਘਿਓ ਨੂੰ ਉੱਥੇ ਲਗਾਉਂਦੇ ਨੇ ਤੇ ਉਹ ਜਿਹੜੇ ਦੁੱਖ ਕਸ਼ਟ ਨੇ ਜਾਂ ਕੋਈ ਵੀ ਬਿਮਾਰੀ ਹੈ ਉਹ ਉਹਨਾਂ ਦੀ ਦੂਰ ਹੋ ਜਾਂਦੀ ਹੈ। ਸੋ ਅੱਜ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕੀਤੀਆਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੀਆਂ, ਜਿੱਥੇ ਕਿ ਸੰਗਤਾਂ ਜਿਹੜੀ ਹੈ ਜੋਤ ਦੀ ਜਿਹੜੀ ਹੈ ਉਹ ਮਹੱਤਤਾ ਤੁਹਾਨੂੰ ਦੱਸੀ ਹੈ ਕਿ ਜੋਤ ਦੀ ਕੀ ਮਹੱਤਤਾ ਹੈ ਤੇ ਸੰਗਤਾਂ ਜਿਹੜੀਆਂ ਦੂਰੋਂ ਦੂਰੋਂ ਇੱਥੇ ਆ ਕੇ ਜਿਹੜੀ ਜੋਤ ਦੀ ਸੇਵਾ ਕਰਦੀਆਂ ਨੇ ਤੇ ਜੋਤ ਜਿਹੜੀ ਹੈ ਉਹ ਆਪਣੇ ਘਰ ਲੈ ਕੇ ਜਾਂਦੀਆਂ ਨੇ। ਸੋ ਹੋਰ ਵੀ ਤੁਸੀਂ ਤਸਵੀਰਾਂ ਵਿੱਚ ਮੈਂ ਤੁਹਾਨੂੰ ਅੱਗੇ ਦਿਖਾਨੀ ਆ ਕਿ ਕਿਸ ਤਰ੍ਹਾਂ ਬੀਬੀਆਂ ਜਿਹੜੀਆਂ ਨੇ ਉਹ ਇੱਥੇ ਜੋਤ ਦੇ ਘਿਓ ਦੀ ਸੇਵਾ ਕਰ ਰਹੀਆਂ ਨੇ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਘਿਓ ਪਹਿਲਾਂ ਬਾਬਾ ਜੀ ਦੇ ਜੋਤ ਤੇ ਚੜਾਇਆ ਜਾਂਦਾ ਹੈ, ਉਸ ਘਿਓ ਨੂੰ ਉਸ ਘਿਓ ਤੋਂ ਉਸ ਘਿਓ ਤੋਂ ਬਾਅਦ।
ਬਾਅਦ ਡੱਬੀਆਂ ਦੇ ਵਿੱਚ ਸੰਗਤਾਂ ਲਈ ਜਿਹੜਾ ਹੈ ਉਹ ਭਰਿਆ ਜਾਂਦਾ ਹੈ, ਤਾਂ ਕਿ ਕੋਈ ਵੀ ਜਿਹੜੀ ਸੰਗਤ ਹੈ ਜਿਹੜੀ ਉਹ ਘਿਓ ਦੀ ਇੱਥੋਂ ਦੀ ਜੋਤ ਦਾ ਜਿਹੜਾ ਘਿਓ ਲੈਣਾ ਚਾਹੇ ਤਾਂ ਉਹਨਾਂ ਨੂੰ ਇਹਨਾਂ ਡੱਬੀਆਂ ਵਿੱਚ ਜਿਹੜਾ ਘਿਓ ਹੈ ਉਹ ਭਰ ਕੇ ਦਿੱਤਾ ਜਾਂਦਾ ਹੈ। ਦੇਖ ਸਕਦੇ ਹੋ ਕਿ ਬੀਬੀਆਂ ਜਿਹੜੀਆਂ ਨੇ ਉਹ ਇਹ ਸੇਵਾ ਨਿਭਾ ਰਹੀਆਂ ਨੇ। ਗੱਲਬਾਤ ਕਰਦੇ ਹਾਂ ਇੱਥੇ ਬੀਬੀਆਂ ਨਾਲ ਵੀ। ਹਾਂਜੀ, ਕਿੱਥੋਂ ਆਏ ਹੋ?
ਅਸੀਂ ਪੱਟੀ ਤੋਂ ਆਏ ਜੀ।
ਹਰ ਐਤਵਾਰ ਆਉਂਦੇ ਹੋ?
ਹਾਂਜੀ, ਜਿੱਦਣ ਦਿਲ ਕਰਦੇ ਐਤਵਾਰ ਵੀ ਆਉਂਦੇ, ਸ਼ਨੀਵਾਰ ਵੀ ਆਉਂਦੇ ਆ।
ਇਹ ਜੋਤ ਦੀ ਕੀ ਮਹੱਤਤਾ ਹੈ, ਸਾਨੂੰ ਦੱਸੋਗੇ?
ਬਹੁਤ ਜ਼ਿਆਦੀ ਵੀ ਕੋਈ ਵੀ ਜਿਨ੍ਹਾਂ ਨੂੰ ਡਾਕਟਰਾਂ ਨੇ ਜਵਾਬ ਦਿੱਤਾ ਹੁੰਦਾ ਹੈ, ਇਹ ਜੋਤ ਦਾ ਪ੍ਰਸ਼ਾਦ ਲਾਉਂਦੇ ਆ ਤੇ ਬੜੀ ਕਿਰਪਾ ਹੋ ਜਾਂਦੀ ਆ, ਹਰ ਬਿਮਾਰੀ ਠੀਕ ਹੁੰਦੀ ਆ, ਤੰਦਰੁਸਤੀ ਮਿਲਦੀ ਆ। ਹਾਂਜੀ।
ਸੋ ਤੁਸੀਂ ਸੁਣਿਆ ਕਿ ਜੋਤ ਦਾ ਪ੍ਰਸ਼ਾਦ ਦੀ ਮਹੱਤਤਾ ਸੰਗਤ ਖੁਦ ਦੱਸ ਰਹੀ ਹੈ ਕਿ ਉਹਨਾਂ ਵੱਲੋਂ ਉਹਨਾਂ ਦੀ ਸ਼ਰਧਾ ਹੈ ਜਿਹੜੀ ਕਿ ਉਹਨਾਂ ਦੀ ਭਾਵਨਾ ਹੈ ਜਿਹੜੀ ਕਿ ਭਾਵਨਾ ਦੇ ਨਾਲ ਇੱਥੋਂ ਜੋਤ ਦਾ ਘਿਓ ਲੈ ਕੇ ਜਾਂਦੇ ਨੇ ਤੇ ਉਹਨਾਂ ਦੇ ਦੁੱਖ ਕਸ਼ਟ ਜਿਹੜੇ ਨੇ ਉਹ ਦੂਰ ਹੋ ਜਾਂਦੇ ਨੇ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.